ਫੋਰਸ ਜੋ ਕਿ ਸਾਡੀ ਸੁਰੱਖਿਆ ਦੇ ਵਿੱਚ ਤਾਇਨਾਤ ਕੀਤੀ ਜਾਂਦੀ ਹੈ, ਪਰ ਜੇਕਰ ਪੁਲਿਸ ਹੀ ਬਦਤਮੀਜ਼ੀ ਕਰੇਗੀ ਲੋਕਾਂ ਦੇ ਨਾਲ ਤੇ ਲੋਕਾਂ ਦੇ ਨਾਲ ਗੁੰਡਾਗਰਦੀ ਕਰੇਗੀ, ਤਾਂ ਫਿਰ ਲੋਕ ਉਮੀਦ ਕਿਸ ਤੋਂ ਕਰਨਗੇ ਕਿ ਸਾਨੂੰ ਜਿਹੜਾ ਇਨਸਾਫ ਮਿਲੇਗਾ? ਤਾਜ਼ੀਆਂ ਤਸਵੀਰਾਂ ਸਕਰੀਨ ਤੇ ਦੇਖ ਸਕਦੇ ਹੋ। ਦੱਸਿਆ ਜਾ ਰਿਹਾ ਕਿ ਇੱਥੇ ਜਿਹੜੇ ਕਿ ਪੁਲਿਸ ਦੇ ਅਧਿਕਾਰੀ ਦੇ ਵੱਲੋਂ ਇੱਕ ਵਿਅਕਤੀ ਦੇ ਨਾਲ ਬਦਤਮੀਜ਼ੀ ਕੀਤੀ ਗਈ ਹੈ। ਐਨਾ ਹੀ ਨਹੀਂ, ਉਸਦੇ ਅਸਲੀ ਓਰੀਜਨਲ ਕਾਗਜ਼ ਵੀ ਪਾੜ ਦਿੱਤੇ ਨੇ, ਜਿਸ ਨੂੰ ਉਹ ਤਸਵੀਰਾਂ ਦੇ ਵਿੱਚ ਦਿਖਾਉਂਦਾ ਨਜ਼ਰ ਆ ਰਿਹਾ। ਉਸਦਾ ਕਹਿਣਾ ਹੈ ਕਿ ਮੇਰੇ ਨਾਲ ਸਭ ਤੋਂ ਪਹਿਲਾਂ ਇਸ ਅਧਿਕਾਰੀ ਦੇ ਵੱਲੋਂ ਬਦਤਮੀਜ਼ੀ ਕੀਤੀ ਜਾਂਦੀ ਹੈ ਤੇ ਜਦੋਂ ਉਹ ਇਸ ਗੱਲ ਦਾ ਵਿਰੋਧ ਕਰਦਾ ਤਾਂ ਉਸਦੇ ਜਿਹੜੇ ਕਿ ਕਾਗਜ਼ ਵੀ ਪਾੜ ਦਿੱਤੇ ਜਾਂਦੇ ਨੇ। ਪਾੜੇ ਹੋਏ ਕਾਗਜ਼ਾਂ ਦੀਆਂ ਤਸਵੀਰਾਂ ਵੀ ਲਗਾਤਾਰ ਦਿਖਾਈਆਂ ਜਾ ਰਹੀਆਂ ਨੇ। ਸੜਕ ਦੇ ਉੱਤੇ ਕਾਫੀ ਹੰਗਾਮਾ ਹੁੰਦਾ ਜਿਹੜਾ ਕਿ ਨਜ਼ਰ ਆ ਰਿਹਾ। ਦੇਖਿਆ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਉਹ ਪੁਲਿਸ ਦਾ ਅਧਿਕਾਰੀ ਵੀ ਵਿਅਕਤੀ ਦੇ ਨਾਲ ਉਲਝਦਾ ਨਜ਼ਰ ਆ ਰਿਹਾ, ਦੂਜੇ ਪਾਸੇ ਵਿਅਕਤੀ ਵੀ ਉਸ ਦੀ ਗੱਲ ਦਾ ਵਿਰੋਧ ਕਰਦਾ ਨਜ਼ਰ ਆ ਰਿਹਾ। ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਸੋ ਆਓ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ।
ਇਹ ਬੰਦਾ ਬਦਤਮੀਜ਼ੀ ਕਰ ਰਿਹਾ, ਹੱਥ ਚਲਾਕੀ ਕਰਨ ਦੇ ਬੰਦੇ ਬਦਤਮੀਜ਼ੀ ਕਰ ਰਿਹਾ।
ਕਿਹੜੀ ਗੱਲ? ਮੇਜਰ ਸਿੰਘ।
ਬਦਤਮੀਜ਼ੀ ਕਰਨ ਦਾ ਮਤਲਬ ਕੀ ਆ?
ਮੇਜਰ ਸਿੰਘ ਕਵਲਜੀਤ ਮੇਰਾ ਨਾਮ ਆ।
ਆ ਮੇਜਰ ਕਵਲਜੀਤ।
ਤੁਹਾਨੂੰ ਰੌਂਗ ਸਾਈਡ ਆਉਂਦੇ, ਰੌਂਗ ਸਾਈਡ ਡੱਕਿਆ ਤੁਹਾਨੂੰ।
ਕਵਲਜੀਤ ਜੋ ਮਰਜ਼ੀ ਹੋਵੇ, ਰੋਂਗ ਸਾਈਡ।
ਰੌਂਗ ਸਾਈਡ ਡੱਕਿਆ ਨਾ, ਆਰਾਮ ਨਾਲ ਗੱਲ
ਤੁਸੀਂ ਹੱਥ ਚਲਾਕੀ ਕਰ ਰਹੇ ਹੋ।
ਤੁਸੀਂ ਰੌਂਗ ਸਾਈਡ ਕਿਉਂ ਆ ਰਹੇ?
ਹੱਥ ਚਲਾਕੀ ਕਿਉਂ ਕਰ ਰਹੇ ਹੋ ਤੁਸੀਂ?
ਹੱਥ ਚਲਾ ਕੇ ਅਸੀਂ ਤੇ ਕਰ ਰਹੇ ਬਿਲਕੁਲ ਨਹੀਂ ਹੱਥ ਚਲਾ।
ਹੱਥ ਚਲਾਕੀ ਕਿਉਂ ਕਰ ਰਹੇ ਹੋ? ਤੁਸੀਂ ਗਾਲਾਂ ਕੱਢਦੇ ਹੋ, ਹੈ ਫਾਲਤੂ ਬੋਲਦੇ ਤੁਸੀਂ।
ਇਹਨੇ ਗਾਲ ਹਟੀ
ਵੀਡੀਓ ਤੁਹਾਡੀ ਉਦੋਂ ਦੀ ਬਣ ਰਹੀ।
ਜੋ ਮਰਜ਼ੀ ਬਣੋ ਭਾਜੀ, ਤੇਰੀ ਵੀਡੀਓ ਪਹਿਲਾਂ ਬਣ ਰਹੀ, ਠੀਕ ਹੈ ਨਾ?
ਪਿਓਰ ਰਿਕਾਰਡਿੰਗ ਹੋਣ ਡਈ ਆ। ਜਿਹੜੀ ਗਾਲ ਆਊਗੀ ਨਾ ਵਿੱਚ, ਉਹਦੀ ਸਜ਼ਾ ਮੈਨੂੰ ਮਿਲ ਜੂਗੀ। ਪੇਪਰ ਚੈੱਕ ਕਰੋ,
ਆਹੋ,
ਤੁਸੀਂ ਡਾਕੂਮੈਂਟ
ਪੇਪਰ ਚੈੱਕ ਕਰੋ।
ਜਦੋਂ ਪੇਪਰ ਅਸੀਂ ਡਾਕੂਮੈਂਟ ਤੁਹਾਨੂੰ ਕੀ ਕਿਹਾ?
ਆਪਣੇ ਦਿਖਾਓ, ਡਾਕੂਮੈਂਟ ਚੈੱਕ ਕਰਾਓ,
ਤੁਸੀਂ ਧੱਕਾ ਕਰਨ ਡੇ, ਧੱਕਾ ਕਰਨ ਡੇ ਤੁਸੀਂ।
ਡਾਕੂਮੈਂਟ ਚੈੱਕ ਕਰਾਓ, ਡਾਕੂਮੈਂਟ ਚੈੱਕ ਕਰਾਓ।
ਹੱਥ ਚਲਾਕੀ ਕੀਤੀ ਜਾਂ ਨਹੀਂ ਕੀਤੀ, ਇਹਨਾਂ ਦੱਸੋ।
ਕਿਹੜੀ ਗੱਲਾਂ ਡਾਕੂ?
ਓਏ ਨਹੀਂ, ਕਹਿੰਦੇ ਸਾਈਡ ਤੇ ਕਰੋ।
ਨਹੀਂ ਨਹੀਂ, ਜਦੋਂ ਤੁਹਾਨੂੰ ਅਸੀਂ ਕਹਿਣ ਡਏ ਗੱਡੀ ਸਾਈਡ ਤੇ ਲਾਉਣ ਲੱਗੇ ਆ, ਤੁਸੀਂ ਕਿਉਂ, ਤੁਸੀਂ ਕਿੱਦਾਂ ਇਲਜ਼ਾਮ ਲਾਈ ਜਾਂਦੇ ਜੇ?
ਕੀ ਹਾਂ ਲਾਇਆ ਕਰਾ ਕੇ ਰੱਖ।
ਤੁਸੀਂ ਹੱਥ ਚਲਾਕੀ ਕਿੰਨੇ ਨਹੀਂ ਕੀਤੀ ਹੱਥ ਚਲਾਕੀ?
ਬਿਲਕੁਲ ਨਹੀਂ ਹੱਥ ਚਲਾ
ਆਪ ਤੁਹਾਡੇ ਫੋਨ 'ਚ ਵੀਡੀਓ।
ਕੋਈ ਨਹੀਂ, ਕੋਈ ਨਹੀਂ ਕੀਤੀ।
ਆਹੋ, ਲਿਆਓ,
ਇਹਨਾਂ ਨੂੰ
ਭਜਾਉਣ ਦੀ ਕੋਸ਼ਿਸ਼
ਲਿਆਓ ਤੁਸੀਂ।
ਕਾਹਦੇ ਵਾਸਤੇ? ਕੌਣ ਕਹਿੰਦਾ ਚਾਬੀ ਗੱਡੀ ਭਜਾਉਣ ਦੇ?
ਆਹੋ, ਤੁਸੀਂ ਗੱਡੀ ਟ੍ਰੈਫਿਕ ਦੇ ਵਿੱਚੋਂ ਗੱਡੀ ਕਿੱਥੇ ਭੱਜੂਗੀ?
ਕਾਹਦੇ ਵਾਸਤੇ?
ਵੀਡੀਓ ਬਣਾਓ।
ਪੂਰੀ ਬਣਾ ਦਿਓ ਅੱਜ ਇਹਨਾਂ ਦੀ
ਆਪਣੇ ਡਾਕੂਮੈਂਟ ਚੈੱਕ
ਆਹੋ, ਬਣਾਓ ਵੀਡੀਓ ਤੁਸੀਂ।
ਸਟਾਰਟਿੰਗ ਤੋਂ ਬਣ ਰਹੀ ਆ ਜਿਹੜੀ ਪੁਲਿਸ ਨੇ।
ਆਹੋ, ਲਿਆਓ, ਆ ਲਓ ਫੜੋ।
ਡਾਕੂਮੈਂਟ ਚੈੱਕ ਕਰਾਓ,
ਸਾਰਾ ਕੁਝ ਸਾਡੇ ਕੋਲ ਹੋਣ ਦੇ ਬਾਵਜੂਦ ਵੀ ਤੁਸੀਂ ਹੱਥ ਨਾਲ ਹੱਥ ਚਲਾਕੀ
ਦਿਖਾਓ, ਦਿਖਾਓ ਕਿਹੜੇ
ਲਿਆਓ ਦਿਖਾਓ, ਚੈੱਕ ਕਰਾਓ,
ਕਰਨ ਡਏ ਹੋ,
ਦਿਖਾਓ ਪੇਪਰ ਜਿਹੜੇ ਸਾਹਿਬ
ਪੇਪਰ ਚੈੱਕ ਕਰਾਓ।
ਠੀਕ ਹੈ ਨਾ?
ਮੇਰੇ ਹੱਥ ਪਿੱਛੇ
ਭਾਜੀ ਕਾਹਦੇ ਪਾੜੇ ਆ?
ਓਏ ਹੌਲੀ ਹੌਲੀ ਹੌਲੀ, ਆਰਾਮ ਨਾਲ, ਆਰਾਮ ਨਾਲ।
ਇਹ ਬੰਦੇ ਨੇ ਕਿਉਂ ਕੀਤਾ?
ਆ ਵਿਖਾ, ਵਿਖਾ ਜਰਾ।
ਇਹ ਕਿਉਂ ਕੀਤਾ ਇਹਨੇ ਬੰਦੇ ਨੇ? ਇਹ ਕਿਉਂ ਕੀਤਾ? ਮੇਰੀ ਗੱਡੀ ਦੇ ਕਾਗਜ਼ ਪਾੜੇ, ਇਹ ਕਿਉਂ ਕੀਤਾ ਇਹਨੇ ਬੰਦੇ ਨੇ? ਤਰਸੇਮ,
ਯਾਰ, ਰੌਂਗ ਸਾਈਡ ਆ ਤੇ
ਉਹ ਤਰਸੇਮ, ਗੱਲ ਕਰੋ।
ਕੋਈ ਗੱਲ ਨਹੀਂ, ਤਰਸੇਮ ਆਪਣਾ ਹੀ ਆ।
ਸਾਡਾ ਕਿਹੜਾ ਥਾਣੇਦਾਰ ਆ ਤੂੰ?
ਹੁਣ ਇਹਨੂੰ ਧਮਕੀਆਂ ਦੇਣ ਕੀ ਧਮਕੀਆਂ ਦਿੰਦੇ ਜੇ ਤੁਸੀਂ?
ਕਿੱਦਾਂ?
ਸਸਪੈਂਡ ਕਰਾਉਣਾ ਮੈਨੂੰ? ਮੈਨੂੰ ਸਸਪੈਂਡ ਕਰਾਉਣਾ ਵਾ ਤੁਸੀਂ ਤਾਂ ਇਹ ਧਮਕੀਆਂ ਦੇ ਰਹੇ ਹੋ ਮੈਨੂੰ ਸਸਪੈਂਡ ਕਰਾਉਣਾ ਵਾ?
ਨਹੀਂ ਨਹੀਂ, ਤੂੰ ਆਪਣੀ ਬੋਲੀ ਬੋਲ, ਆਪਣੀ ਬੋਲੀ ਬੋਲ, ਆਪਣੀ ਬੋਲੀ ਬੋਲ।
ਉਹ ਬੋਲੋ ਨਾ ਕਿਹੜੀ।
ਜਿਹੜੀ ਗੱਲ ਕੱਢੀ ਨਾ, ਆਪਣੀ ਬੋਲੀ ਬੋਲ।
ਮੈਂ ਨਹੀਂ ਬੋਲੀ ਬੋਲਦਾ, ਮੈਂ ਕੋਈ ਬੋਲਦਾ ਨਹੀਂ।
ਪਰ ਬਣਾਉਂਦੇ ਤੁਸੀਂ ਜਨਤਾ ਨੂੰ ਬਣਾਉਂਦੇ ਜੇ।
ਮੈਂ ਤੇ ਤੁਹਾਡੇ ਕੋਲ ਮੈਂ ਕਾਗਜ਼ ਮੰਗੇ ਤੁਹਾਡੇ ਕੋਲ, ਤੂੰ ਮੈਨੂੰ ਸਸਪੈਂਡ ਕਰਾਉਣ ਦੀ ਧਮਕੀਆਂ ਦੇਣ ਡਿਆ।
ਕਾਗਜ਼ ਤਾਂ ਤੂੰ ਆਪ ਪਾੜ ਤੇ ਫੜ ਕੇ ਹੱਥ 'ਚ ਕਾਗਜ਼ ਤੂੰ ਆਪ ਪਾੜ ਤੇ, ਜਿੰਨੀ ਮਰਜ਼ੀ ਵੀਡੀਓ ਬਣਾ।
ਮੈਂ ਐਸਐਸਪੀ ਸਾਹਿਬ ਨਾਲ ਗੱਲ ਕਰਦਾ।
ਆਹੋ।
ਖੈਰ, ਪੰਜੇ ਉਂਗਲਾਂ ਜਿਵੇਂ ਇੱਕੋ ਸਾਰ ਨਹੀਂ ਹੁੰਦੀਆਂ, ਉਸੇ ਤਰੀਕੇ ਦੇ ਨਾਲ ਸਾਰੇ ਪੁਲਿਸ ਮੁਲਾਜ਼ਮ ਵੀ ਇੱਕੋ ਜਿਹੇ ਨਹੀਂ ਹੁੰਦੇ। ਕਈ ਪੁਲਿਸ ਮੁਲਾਜ਼ਮ ਤਾਂ ਇੰਨੇ ਚੰਗੇ ਹੁੰਦੇ ਨੇ ਕਿ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਨੇ, ਲੋਕਾਂ ਦੀ ਮਦਦ ਤੱਕ ਕਰਦੇ ਨੇ, ਪਰ ਕਈ ਅਧਿਕਾਰੀ ਅਜਿਹੇ ਵੀ ਹੁੰਦੇ ਨੇ ਜੋ ਕਿ ਖਾਕੀ ਵਰਦੀ ਨੂੰ ਬਦਨਾਮ ਕਰਦੇ ਨੇ। ਸੋ ਇਸ ਤੋਂ ਬਾਅਦ ਹੁਣ ਦੇਖਣਾ ਹੋਵੇਗਾ ਕਿ ਆਖਰ ਕੀ ਜਾਂਚ ਹੋਵੇਗੀ ਤੇ ਕਸੂਰ ਸਭ ਤੋਂ ਜ਼ਿਆਦਾ ਇਸ ਮਾਮਲੇ ਵਿੱਚ ਕਿਸ ਦਾ ਨਿਕਲ ਕੇ ਸਾਹਮਣੇ ਆਉਂਦਾ ਹੈ।